ਕੰਗ ਫਾਰਮ ਬਰੀਡ ਦਾ ਸਾਂਝ ਨਾਬਾ ਜਿਹੜਾ ਕਿ ਤਕਰੀਬਨ 1971 ਦੇ ਵਿੱਚ ਇੱਕ ਸਦੀ ਅੱਧੀ ਸਦੀ ਪਹਿਲਾਂ ਇੱਥੇ ਡਿਵੈਲਪ ਹੋਇਆ ਸੀਗਾ ਇਹਦਾ ਅੱਜ ਦੌਰਾ ਕੀਤਾ ਉਹਦਾ ਕਾਰਨ ਇਹ ਹੈ ਕਿ ਭਗਵੰਤਮਾਨ ਸਰਕਾਰ ਵੱਲੋਂ ਗ੍ਰਾਂਟ ਜਾਰੀ ਕੀਤੀ ਗਈ ਇਹਦੀ ਚਾਰਦਵਾਰੀ ਵਾਸਤੇ ਦੇ ਪੌਂਡ ਨਵੇਂ ਬਣਾਉਣ ਵਾਸਤੇ ਤੇ ਮੱਛੀ ਪਾਲਣ ਬੜਾ ਲਾਹੇਵੰਦ ਹੰਦਾ ਜੀ ਕਿਸਾਨਾਂ ਨੂੰ ਬੇਨਤੀ ਕਰਦੇ ਆ ਕਿ ਇਹ ਧੰਦੇ ਨੂੰ ਅਪਣਾਓ ਔਰ ਬਹੁਤ ਬੈਨੀਫਿਟ ਹੈ ਇਸ ਧੰਦੇ ਦਾ ਔਰ ਬਹੁਤ ਅੱਛੀ ਅੰਚੀ ਤੁਸੀਂ ਕਮਾਈ ਕਰ ਸਕਦੇ ਹੋ ਇਹਦੇ ਵਿੱਚ ਤਕਰੀਬਨ 6 ਕਿਸਮ ਦੀਆਂ ਮੱਛੀਆਂ ਜਿਹੜੀਆਂ ਨੇ ਉਹਦੇ ਬੱਚੇ ਜਿਹੜੇ ਆ ਜਿਹੜੇ ਅੰਡੇ ਤੋਂ ਤਿਆਰ ਕਰਕੇ ਅੰਡੇ ਤੋਂ ਤਿਆਰ ਕਰਨ ਦਾ ਭਾਵ ਹੈ ਕਿ ਹੀਰਾ لال ਨਾਂ ਦਾ ਇੱਕ ਵਿਅਕਤੀ ਸੀਗਾ 1957 ਦੇ ਵਿੱਚ ਜਿਨ੍ਹਾਂ ਨੇ ਖੋਜ ਕੀਤੀ ਉਸ ਤੋਂ ਪਹਿਲਾਂ ਮੱਛੀ ਜਿਹੜੀ ਹੈ ਇਹ ਪੱਛਮੀ ਬੰਗਾਲ ਜਾਂ ਬੰਬਈ ਸਾਈਡ ਹੀ ਪਾਈ ਜਾਂਦੀ ਸੀ ਹੋਰ ਕਿਤੇ ਮੱਛੀ ਜਿਹੜੀ ਨਹੀਂ ਹੁੰਦੀ ਸੀ ਜਿਹੜੀ ਖਾਣ ਦੇ ਯੋਗ ਹੋਵੇ ਤੇ ਇਹਦੀ ਫਿਰ ਕਾਢ ਕੀਤੀ ਅੰਡੇ ਤੋਂ ਇਹ ਤਿਆਰ ਕਰਕੇ ਤੇ ਇਹ ਬਰੀਡ ਜਿਹੜੀ ਤਿਆਰ ਕੀਤੀ ਜਾਂਦੀ ਹੈ ਦੇ ਵਿੱਚ ਦੇ ਜੀ ਇਹ ਤਕਰੀਬਨ ਤਕਰੀਬਨ ਸਮਝ ਲਓ ਕਿ ਫਰਵਰੀ ਤੋਂ ਲੈ ਕੇ ਅਗਸਤ ਤੱਕ ਚੱਲਦਾ ਹੈ ਜੀ ਔਰ ਅਗਸਤ ਤੋਂ ਲੈ ਕੇ ਮਾਰਚ ਤੱਕ ਬੰਦ ਰਹਿੰਦਾ ਜੀ 6 ਮਹੀਨੇ ਚੱਲਦਾ 6 ਮਹੀਨੇ ਬੰਦ ਰਹਿੰਦਾ ਕਿਉਂ ਗਰਮੀ ਦੇ ਵਿੱਚ ਇਹ ਬਰੀਡ ਪੈਦਾ ਨਹੀਂ ਹੋ ਸਕਦੀ ਤੇ ਇੱਥੋਂ ਸਰਦੀ ਦੇ ਵਿੱਚ ਪੈਦਾ ਨਹੀਂ ਹੋ ਸਕਦੀ ਗਰਮੀ 'ਚ ਪੈਦਾ ਹੁੰਦੀ ਹੈ ਤੇ ਇਹਦੀ ਜਿਹੜੀ ਪਹੁੰਚ ਹੈ ਜੀ ਯਾਨੀ ਕਿ ਲੈਣ ਵਾਸਤੇ ਜਿਹੜੇ ਆਉਂਦੇ ਆ ਉਹ ਪਟਿਆਲਾ ਜ਼ਿਲ੍ਹਾ ਤੱਕ ਹੈ ਹੀ ਹੈ ਸੰਗਰੂਰ ਮਲੇਰਕੋੜਾ ਆਧਰ ਚੰਡੀਗੜ੍ਹ ਸਾਰੇ ਲੋਕ ਦੂਰੰਦਰੋਂ ਵੀ ਇੱਥੇ ਉਹ ਬਰੀਡ ਲੈ ਕੇ ਜਾਂਦੇ ਆ 25 ਲੱਖ ਤੋਂ ਲੈ ਕੇ ਉਹਦੇ ਆਸ-ਪਾਸ ਪ੍ਰੋਡਕਸ਼ਨ ਜਿਹੜੀ ਹੁੰਦੀ ਹੈ ਕਿਉਂਕਿ ਇੱਥੇ ਮਰਦੀਆਂ ਬਹੁਤ ਨੇ ਜਾਨੀ ਕਿ 100 ਦੇ ਵਿੱਚੋਂ ਇਹ ਤਾਂ ਪਰਸੈਂਟੇਜ ਲਈ 80% ਮਰ ਜਾਂਦੇ ਨੇ 20% ਬਚਦੀਆਂ ਨੇ ਉਹ ਸਪੌਨ ਹੁੰਦਾ ਜੀ ਤੇ ਉਹ ਫਿਰ ਜਿਹੜੀਆਂ ਬਰੀਡ ਜਿਹੜੀਆਂ ਨੇ ਅੱਗੇ ਅੱਗੇ ਵੇਚੀਆਂ ਜਾਂਦੀਆਂ ਨੇ ਔਰ ਇਹ ਧੰਦੇ ਦੇ ਵਿੱਚ ਸਰਕਾਰ ਦੀ ਇਹ ਜਿਹੜੀ ਆ ਪਹਿਲ ਆ ਕਿ ਇਸ ਧੰਦੇ ਨੂੰ ਮਨਾਫੇ ਦਾ ਧੰਦਾ ਤਾਂ ਹੈ ਹੀ ਹੈ ਇਹਨੂੰ ਡਿਵੈਲਪ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਪਾਣੀ ਨੂੰ ਧੰਨਵਾਦ ਕਰਦੇ ਆ ਕਿ ਸਪੈਸ਼ਲ ਗ੍ਰਾਂਟ ਭੇਜ ਕੇ 50 ਲੱਖ ਦੇ ਆਸਪਾਸ ਦੀ ਗ੍ਰਾਂਟ ਇੱਥੇ ਆਈ ਹੈ ਉਹਦੇ ਨਾਲ ਚਾਰ ਦੀਵਾਰੀ ਔਰ ਨਵੇਂ ਪੌਂਡ ਬਣ ਰਹੇ ਨੇ ਇਹ ਮਜ਼ਮਾ ਨੂੰ ਅੱਛੇ ਤਰੀਕੇ ਨਾਲ ਇਥੇ ਰਹਿਣ ਸੰਦ ਦਾ ਸਾਰਾ ਕੁਝ ਪ੍ਰਬੰਧ ਕੀਤਾ ਹੋਇਆ ਤੇ ਬਹੁਤ ਹੀ ਵਧੀਆ ਇਹ ਜਿਹੜਾ ਬਰੀਡ ਹੈ ਜੀ ਬਹੁਤ ਹੀ ਵਧੀਆ ਟੈਕਨੀਕ ਹੈ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਕਣਕ ਤੇ ਝੋਨੇ ਦੇ ਚੱਕਰ ਤੋਂ ਨਿਕਲ ਕੇ ਆਪਾਂ ਮੱਛੀ ਫਾਰਮ ਨੂੰ ਬਣਾਓ ਤੇ ਵੱਧ ਤੋਂ ਵੱਧ ਪੈਸੇ ਕਮਾਓ ਉਹ ਹਜੇ ਤਾਂ ਕੋਈ ਫੈਸਲਾ ਆਇਆ ਨਹੀਂ ਜੀ ਜਮਾਨਤ ਲੱਗੀ ਹੋਈ ਹੈ ਬਾਕੀ ਮਾਨਯੋਗ ਅਦਾਲਤ ਦੇ ਉੱਪਰ ਡਿਪੈਂਡ ਕਰਦਾ ਜੀ ਕਿ ਉਹਨਾਂ ਨੇ ਕਿਵੇਂ ਇਹ ਸਾਰਾ ਕਾਨੂੰਨੀ ਤੌਰ ਤੇ ਪ੍ਰਕਿਰਿਆ ਨੂੰ ਦੇਖਣਾ ਹੈ ਜੀ ਉਮੀਦ ਕਰਦੇ ਆਂ ਕਿ ਕੇਜਰੀਵਾਲ ਸਾਹਿਬ ਜਲਦੀ ਬਾਹਰ ਹੋਣਗੇ हां ਜਲੰਧਰ ਜਿਮਨੀ ਚੋਨ ਹੈ ਜੀ ਸਾਡੇ ਜਿਹੜੇ ਪਹਿਲਾਂ ਐਮਐਲਏ ਹੁੰਦੇ ਸੀ ਉਹ ਰਿਜ਼ਾਈਨ ਕਰ ਗਏ ਸੀਗੇ ਪਾਰਟੀ ਛੱਡ ਗਏ ਸੀਗੇ ਤੇ ਹੁਣ ਨਵੀਂ ਜਿਮਨੀ ਚੋਨ ਹੋ ਰਹੀ ਹੈ ਤੇ ਆਵਾ ਦੀ ਪਾਰਟੀ ਤਕੜੇ ਹੋ ਕੇ ਅچھے ਤਰੀਕੇ ਨਾਲ ਅਸੀਂ ਪੂਰੇ ਪੈਰਾ ਤੇ ਪੂਰਾ ਕੰਸੈਂਟਰੇਟ ਹੋ ਕੇ ਆਪਣੇ ਪੂਰਾ ਘਰ ਘਰ ਜਾਵਾਂਗੇ ਆਪਣੀ ਪਾਰਟੀ ਦੀਆਂ ਨੀਤੀਆਂ ਦੱਸਾਂਗੇ ਔਰ ਪ੍ਰਮਾਤਮਾ ਕਿਰਪਾ ਕਰੇ ਜਲੰਧਰ ਦੀ ਜਮਨੀ ਚੋਣਾਂ ਆਵਾਜ਼ ਦੀ ਪਾਰਟੀ ਜਿਹੜੀ ਹੈ ਵੱਡੇ ਫਰਕ ਨਾ ਦਿੱਤੇਗੀ ਕਹਿੰਦੇ ਅਕਾਲੀ ਦਲ ਤੇ ਬੀਜੇਪੀ ਇੱਕ ਮੰਚ ਤੇ ਹੋ ਰਹੇ ਜਲੰਧਰ ਜਮਨੀ ਚੋਣ ਲਈ ਦੇਖੋ ਤਾਂ ਹੁਣ ਪਤਾ ਨਹੀਂ ਜੀ ਇੱਕ ਮੰਚ ਤੇ ਹੋਣ ਦੋ ਮੰਚ ਤੇ ਹੋਣ ਜੀ ਇਹ ਤਾਂ ਉਹਨਾਂ ਦੀ ਪਾਲਿਸੀ ਆ ਉਹਨਾਂ ਦਾ ਹੀ ਹੈਗਾ ਸਿਸਟਮ ਆਮ ਆਦਮੀ ਪਾਰਟੀ ਇਸ ਵਕਤ ਸਰਕਾਰ ਦੇ ਵਿੱਚ ਆ ਔਰ ਆਮ ਆਦਮੀ ਪਾਰਟੀ ਦੇ ਹੀ ਪਹਿਲਾ ਐਮਐਲਏ ਸੀਗੇ ਸੋ ਸਾਡੀ ਕੋਸ਼ਿਸ਼ ਹੈ ਕਿ ਸਾਡੀ ਜਿਹੜੀ ਸੀਟ ਉਹ ਖਾਲੀ ਹੋਈ ਆਮ ਆਦਮੀ ਪਾਰਟੀ ਦੁਆਰਾ ਜਿੱਤੇ ਇੱਥੇ ਸਾਰਾ ਸਰਕਾਰੀ ਮੱਛੀ ਫਾਰਮ ਵੀਡਸਾਨ ਤੋਂ ਸਾਡਾ ਹਰ ਸਾਲ 1.25 ਲੱਖ ਦਾ ਟਾਰਗੇਟ ਹੁੰ ਵਧੀਆ ਨਸਲ ਦੀਆਂ ਬਰੀਡ ਤੋਂ ਆਪਾਂ ਬੱਚੇ ਸਪਾਨ ਲੈ ਕੇ ਉਹ ਸਪਲਾਈ ਕਰਦੇ ਆ ਕਿਸਾਨਾਂ ਨੂੰ ਜੋ ਕਿ ਸੁਰਵੇ ਹਜ਼ਾਰਾਂ ਹੈ ਸਬਸਿਡੀ ਰੇਟ ਤੇ ਦਿੱਤਾ ਜਾਂਦਾ ਤੇ ਬਾਕੀ ਸਾਡੇ ਇੱਥੇ ਕਾਫੀ ਫਾਰਮ ਦੀ ਮੁਰਮਮਤ ਹੋ ਰਹੀ ਹੈ ਐਮਐਲਏ ਸਾਹਿਬ ਨੇ ਵਿజిਟ ਕੀਤਾ ਬਹੁਤ ਬਹੁਤ ਧੰਨਵਾਦ ਇਹਨਾਂ ਨੇ ਸਾਰਾ ਬਹੁਤ ਆਪਣਾ ਇੰਟਰਸਟ ਲੈ ਕੇ ਇੱਥੇ ਕੰਮ ਕਰਾਇਆ ਇਹ ਚੋਣੇ ਤੇ ਕਿਨਕ ਤੇ ਕਿਸਾਨਾਂ ਨੂੰ ਇੱਧਰ ਵੀ ਆਣਾ ਚਾਹੀਦਾ ਕਿਉਂਕਿ ਜਿਹੜੀ ਫਿਸ਼ਲੀ ਹੈਗਾ ਇਹਦੇ ਚ ਤੁਸੀਂ ਜਿਵੇਂ 2.5 ਕਿੱਟ ਚ ਕੰਮ ਕਰਦੇ ਹੋ ਉਹਦੀ ਤੁਹਾਡੀ ਜਿਹੜੀ ਪ੍ਰੋਡਕਸ਼ਨ ਹੈ ਉਹ 6 ਟਨ ਹੁੰਦੀ ਹੈ ਯਾਨੀ 500 ਕਿਲੋ ਮੱਛੀ ਪੈਦਾ ਹੁੰਦੀ ਹੈ ਤੇ ਜੇ 100 ਰੁਪਏ ਦੇ ਹਿਸਾਬ ਨਾਲ ਵੀ ਲਾਉ ਤੁਸੀਂ ਤਾਂ 6 6.5 ਲੱਖ ਦੀ ਹੋਗੀ ਤੇ ਖਰਚੇ ਕੱਢ ਕੇ ਵੀ ਤੁਹਾਨੂੰ 2 ਲੱਖ ਦੇ ਖਰਚੇ ਫੀਡ ਦੇ ਖਰਚੇ ਬਿਜਲੀ ਦੇ ਖਰਚੇ ਚੌਕੀਦਾਰ ਦੇ ਖਰਚੇ ਆਪਣੀ ਵੀ ਬੰਦੇ ਦੀ ਦਿਹਾੜੀ ਵੀ ਗਿਣ ਲਓ ਤਾਂ ਵੀ ਤੁਹਾਨੂੰ ਮਿਲ ਰਿਹਾ ਸਵਾ ਡੇਢ ਲੱਖ ਰੁਪਈਆ ਕਿਲਾ ਸਵਾ ਲੱਖ ਬਚਦਾ ਤੇ ਇਹ ਕਿਸਾਨਾਂ ਲਈ ਲਾਹੇਵੰਦ ੰਦਾ ਤੇ ਜੇ ਕਿਸਾਨਾਂ ਨੂੰ ਧਿਆਨ ਦੇਣਾ ਚਾਹੀਦਾ ਜਿਹਦੇ ਕੋਲ 5 ਕਿੱਲੇ ਜ਼ਮੀਨ ਹੈ 1 ਕਿੱਲੇ ਨਾਲੇ ਕਰਕੇ ਦੇਖਣਾ ਚਾਹੀਦਾ ਇਸ ਤਰ੍ਹਾਂ